ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Dr. Balbir Singh ਨੇ ਆਪਣੀ ਨਾਮਜ਼ਦਗੀ ਭਰ ਦਿੱਤੀ ਹੈ। ਇਸ ਦੌਰਾਨ ਉਹਨਾਂ ਨਾਲ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਸਣੇ ਕਈ ਵਿਧਾਇਕ ਵੀ ਮੌਜੂਦ ਰਹੇ। Dr. Balbir Singh ਕੈਬਨਿਟ ਮੰਤਰੀ ਨੇ ਅਤੇ ਪਾਰਟੀ ਨੇ ਉਹਨਾਂ ਨੂੰ ਪਟਿਆਲਾ ਤੋਂ ਉਮੀਦਵਾਰ ਵੀ ਬਣਾਇਆ ਹੈ। Dr. Balbir Singh ਦੇ ਮੁਕਾਬਲੇ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ.ਕੇ. ਸ਼ਰਮਾ ਅਤੇ ਬੀਜੇਪੀ ਵੱਲੋਂ ਪਰਨੀਤ ਕੌਰ ਨੇ। ਹਰ ਉਮੀਦਵਾਰ ਆਪਣੀ ਆਪਣੀ ਜਿੱਤ ਦਾ ਦਾਅਵਾ ਠੋਕ ਰਿਹਾ ਹੈ। ਹਾਲਾਂਕਿ ਲੋਕ ਇਸ ਤੇ ਭਰੋਸਾ ਜਤਾਉਂਦੇ ਨੇ, ਉਹ 4 ਜੂਨ ਨੂੰ ਹੀ ਪਤਾ ਚੱਲੇਗਾ। ਖੁਦ ਮੁੱਖ ਮੰਤਰੀ Bhagwant Mann ਵੀ ਪਟਿਆਲਾ ਵਿੱਚ Dr. Balbir Singh ਲਈ ਚੋਣ ਪ੍ਰਚਾਰ ਕਰ ਚੁੱਕੇ ਨੇ। ਉਮੀਦ ਜਤਾਈ ਜਾ ਰਹੀ ਹੈ ਕਿ ਕੇਂਦਰੀ ਲੀਡਰਸ਼ਿਪ ਤੋਂ ਵੀ ਕੋਈ ਲੀਡਰ ਪਟਿਆਲਾ ਪਹੁੰਚ ਸਕਦਾ ਹੈ। Dr. Balbir Singh ਦਾ ਕਹਿਣਾ ਹੈ ਕਿ ਉਹ ਸਰਕਾਰ ਦੇ 2 ਸਾਲਾਂ ਦੇ ਕੰਮਾਂ ਤੇ ਵੋਟ ਮੰਗ ਰਹੇ ਨੇ। ਦਾਅਵਾ ਕਰਦੇ ਨੇ ਕਿ ਸਰਕਾਰ ਨੇ 2 ਸਾਲਾਂ ਵਿੱਚ ਰਿਕਾਰਡ ਕੰਮ ਕੀਤੇ ਨੇ। ਨਤੀਜਾ ਉਮੀਦ ਜਤਾਈ ਕਿ ਲੋਕ ਉਹਨਾਂ ਨੂੰ ਚੁਣਨਗੇ।